ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੈ ਕੁਮਾਰ। ਦੱਸ ਦਈਏ, ਦਿਲਜੀਤ ਦੋਸਾਂਝ ਹੁਣ ਸਟੇਜ ਤੇ ਨੇ, ਤਾਂ ਜਿੰਨਾ ਕਰਾਊਡ ਜਿਹੜਾ ਗਾ ਤੁਹਾਨੂੰ ਅੰਦਰ ਦੇਖਣ ਨੂੰ ਮਿਲਿਆ, ਤਾਂ ਉਸ ਤੋਂ ਵੱਧ ਤੁਹਾਨੂੰ ਲਾਈਵ ਦਿਖਾ ਰਿਹਾ ਸਿਟੀ ਹੈਡਲਾਈਨਸ ਤੋਂ। ਦੇਖ ਸਕਦੇ ਹੋ ਕਿ ਬਾਹਰ ਜਿਸ ਤਰੀਕੇ ਦਾ ਕਰਾਊਡ, ਦਿਲਜੀਤ ਦੋਸਾਂਝ ਦੇ ਫੈਨ ਜਿੰਨੇ ਅੰਦਰ ਨੇ ਤਾਂ ਉਸ ਤੋਂ ਵੱਧ ਜਿਹੜੇ ਨੇ ਉਹ ਬਾਹਰ ਵੀ ਜਿਹੜੇ ਨਜ਼ਰ ਆ ਰਹੇ ਨੇ। ਤਾਂ ਸੋ ਦੇਖ ਸਕਦੇ ਹੋ ਕਿ ਤਸਵੀਰਾਂ ਕਿ ਬਾਈਕਾਂ ਤੇ ਚੜ੍ਹ ਚੜ੍ਹ ਕੇ ਜਿਹੜੇ ਫੈਨ ਨੇ ਉਹ ਜ਼ਰੂਰ ਨੱਚਦੇ ਨਜ਼ਰ ਆ ਰਹੇ ਨੇ। ਮੈਮ, ਕੀ ਕਹੋਗੇ ਅੱਜ?
ਕੁਛ ਨਹੀਂ, ਟਿਕਟਾਂ ਤਾਂ ਮਿਲਿਆ ਨਹੀਂ, ਹੁਣ ਬਾਹਰ ਹੀ ਖੜਨਾ ਪੈਣਾ ਹੈ।
ਟਿਕਟਾਂ ਨਹੀਂ ਮਿਲੀਆਂ?
ਨਹੀਂ ਮਿਲਿਆ।
ਦੇਖ ਰਹੇ ਹਾਂ ਅੰਦਰੋਂ?
ਹਾਂਜੀ।
ਦੇਖ ਰਹੇ ਹਾਂ?
ਆਰਾਮ ਨਾਲ, ਥੋੜਾ ਬਹੁਤ।
ਥੋੜਾ ਬਹੁਤ।
ਹਾਂਜੀ।
ਐਕਸਾਈਟਡ ਸੀਗੇ ਅੱਜ?
ਹਾਂਜੀ।
ਨਾਲ ਹੀ ਐਕਸਾਈਟਡ ਸੀਗੇ?
ਬਹੁਤ ਜ਼ਿਆਦਾ। ਬਸ ਟਿਕਟ ਨਹੀਂ ਮਿਲਿਆ, ਕੋਈ ਨਹੀਂ।
ਇੰਜੋਏ ਕਰ ਰਹੇ ਹੋ?
ਜੀ।
ਹਾਂਜੀ, ਕੀ ਕਹੋਗੇ?
ਬਹੁਤ ਮਜ਼ਾ ਆ ਰਿਹਾ ਹੈ।
ਜੀ।
ਬਸ ਅੰਦਰ ਜਾਣ ਦਾ ਮਨ ਸੀਗਾ ਮੇਰਾ।
ਜੀ, ਨਹੀਂ ਜਾ ਹੋਇਆ?
ਨਹੀਂ।
ਬਾਹਰ ਇੰਜੋਏ ਕਰ ਰਹੇ ਹੋ?
ਹਾਂਜੀ।
ਬਹੁਤ ਮਜ਼ਾ ਆ ਰਿਹਾ ਹੈ।
ਬਾਹਰ ਬਹੁਤ ਮਜ਼ਾ ਆ ਰਿਹਾ ਹੈ। ਬਸ ਜਦੋਂ ਐਂਟਰੈਂਸ ਤੇ ਜਦੋਂ ਦਿਲਜੀਤ ਆਇਆ, ਉਦੋਂ ਮੈਨੂੰ ਬੜਾ ਮਜ਼ਾ ਆਇਆ।
ਜੀ।
ਹਾਂਜੀ।
ਜੀ ਜੀ।
ਹਾਂਜੀ, ਮੈਂ ਨਾਲ ਹੀ ਆ, ਮੈਨੂੰ ਹੋਰ ਮਜ਼ਾ, ਮੇਰੇ ਘਰ ਨਹੀਂ ਆਏ, ਮੈਂ ਹੀ ਗਿਆ ਸੀ ਆਣਾ। ਇਹ ਵਨ ਟਾਈਮ ਐਕਸਪੀਰੀਅੰਸ ਹੈ, ਤਾਂ ਬਹੁਤ ਹਨਾ ਕਦੀ ਕਦੀ ਆਉਂਦੇ ਆ, ਤਾਂ ਇਸ ਲਈ ਆਏ ਆ। ਬਹੁਤ ਇੰਜੋਏ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ।
ਦਿਖਦਾ ਰਿਹਾ ਨਹੀਂ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
Very good, nice.
ਜੀ।
ਮੈਂ ਪਹਿਲਾਂ ਨਹੀਂ ਐਕਸਾਈਟਡ ਸੀ, ਹੁਣ ਮੈਂ ਬਹੁਤ ਐਕਸਾਈਟਡ ਆ ਦੇਖਣ ਲਈ ਦਿਲਜੀਤ ਨੂੰ। ਯੈਸ।
ਸਾਰਾ ਦੇਖ ਰਹੇ ਹਾਂ?
ਥੋੜਾ ਥੋੜਾ ਦਿਖ ਰਿਹਾ, ਬਟ ਇੰਜੋਏ ਕਰ ਰਹੇ ਹਾਂ।
ਜੀ। ਹਾਂਜੀ ਸਰ, ਕੀ ਕਹੋਗੇ? ਦਿਲਜੀਤ ਦੋਸਾਂਝ ਸਟੇਜ ਤੇ ਨੇ, ਤੁਸੀਂ ਬਾਹਰ ਖੜੇ ਆ।
ਹਾਂਜੀ, ਟਿਕਟ ਮਿਲੀ ਨਹੀਂ, ਤਾਂ ਕਰਕੇ ਬਾਹਰ ਖੜੇ ਆ ਹਾਂਜੀ।
ਇੰਜੋਏ ਕਰ ਰਹੇ ਹੋ ਜਿਸ ਤਰ੍ਹਾਂ ਬਾਹਰ ਅੰਦਰ ਕਰ ਰਹੇ ਨੇ ਉਹ ਤਾਂ?
ਬਹੁਤ ਬਹੁਤ ਇੰਜੋਏ ਕਰ ਰਹੇ, ਸਾਰੇ ਕਰ ਰਹੇ ਜੀ।
ਜੀ।
ਹਾਂਜੀ।
ਫੈਮਿਲੀ ਦੇ ਨਾਲ ਆਏ ਹੋ?
ਹਾਂਜੀ, ਫੈਮਿਲੀ ਨਾਲ ਆਏ।
ਹਾਂਜੀ ਮੈਮ।
ਇਹੀ ਕਵਾਂਗੇ, ਬਸ ਸਾਨੂੰ ਅਫਸੋਸ ਹੀ ਆ ਕਿ ਅਸੀਂ ਅੰਦਰ ਨਹੀਂ ਜਾ ਪਾਏ, ਪਰ ਬਹੁਤ ਮਜ਼ਾ ਹੈ, ਬਹੁਤ ਅੱਛਾ, ਮਾਹੌਲ ਵੀ ਬਹੁਤ ਅੱਛਾ।
ਫਿਰ ਵੀ ਇੱਥੋਂ ਇੰਜੋਏ ਕਰ ਰਹੇ
ਹਾਂਜੀ, ਫੁੱਲ full enjoyment.
Thank you, thank you.
ਹੋ? ਉਹ ਕਿੱਥੇ ਚੜਿਆ? ਉਹ ਕਿੱਥੇ ਚੜਿਆ? ਸੋ ਤਸਵੀਰਾਂ ਦੇਖ ਸਕਦੇ ਹੋ ਕਿ ਜਿੱਥੇ ਦਿਲਜੀਤ ਦੋਸਾਂਝ ਦੇ ਜਿਹੜੇ ਫੈਨ ਨੇ ਉਹ ਅੰਦਰ ਹੈਗੇ ਨੇ ਤੇ ਨਾਲ ਹੀ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਤੇ ਉਹ ਜ਼ਰੂਰ ਬਾਹਰ ਤਾਰਾਂ ਤੇ ਲਮਕ ਲਮਕ ਕੇ ਜਿਹੜਾ ਗਾ ਦਿਲਜੀਤ ਦੋਸਾਂਝ ਦਾ ਸ਼ੋਅ ਦੇਖ ਰਹੇ ਨੇ, ਪਰ ਪੁਲਿਸ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਜ਼ਰੂਰ ਥੱਲੇ ਉਤਾਰਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਜ਼ਰੂਰ ਰਿਸਕੀ ਹੈਗਾ ਤੇ ਜਿਸ ਕਾਰਨ ਪੁਲਿਸ ਮੁਲਾਜ਼ਮ ਇਹਨਾਂ ਨੂੰ ਜਿਹੜਾ ਗਾ ਥੱਲੇ ਉਤਾਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਦਿਲਜੀਤ ਦੇ ਜਿਹੜੇ ਫੈਨਸ ਨੇ ਉਹ ਜਿਸ ਤਰ੍ਹਾਂ ਅੰਦਰ ਇੰਜੋਏ ਕਰ ਰਹੇ ਨੇ ਤਾਂ ਉਸੇ ਤਰੀਕੇ ਨਾਲ ਬਾਹਰ ਵੀ ਇੰਜੋਏ ਕਰਦੇ ਨਜ਼ਰ ਆ ਰਹੇ ਨੇ। ਬਾਈ, ਕੀ ਕਹੋਗੇ?
ਮੈਂ ਤੁਝੇ ਕਬੂਲ, ਤੂੰ ਮੁਝੇ ਕਬੂਲ, ਮੈਂ ਤੁਝੇ।
ਉਹ ਇਸ ਬਾਤ ਕਾ ਗਵਾਹ ਖੁਦਾ,
ਖੁਦਾ ਗਵਾਹ, ਖੁਦਾ ਗਵਾਹ, ਖੁਦਾ ਗਵਾਹ।
ਇੰਜੋਏ ਕਰ ਰਹੇ ਹੋ ਬਾਹਰ?
ਹਾਂਜੀ, ਪੂਰਾ ਪੂਰਾ ਪੂਰਾ,
ਇੰਜੋਏ ਕਰ ਰਹੇ ਹੋ?
ਛੋਲੇ ਪੂੜੀਆਂ।
ਪੰਜਾਬੀ।
ਥੱਲੇ ਲਾ ਲਓ ਇਹਨਾਂ ਨੂੰ।
ਇੱਧਰ ਲਿਆਓ ਬਾਈ, ਇੱਧਰ ਮਾਰੋ
ਭਾਈ, ਇਧਰ ਕੈਪਚਰ ਕਰੋ, ਨੱਚ ਰਹੇ ਬੰਦੇ।
ਉਹ ਬੜੇ ਹੋ ਗਏ।
ਸੋ ਤਾਰਾਂ ਤੇ ਚੜ ਕੇ ਜਿਹੜੇ ਯੂਥ ਜਿਹੜਾ ਗਾ ਉਹ ਤਾਰਾਂ ਤੇ ਚੜ ਕੇ ਦਿਲਜੀਤ ਦੋਸਾਂਝ ਦਾ ਜਿਹੜਾ ਸ਼ੋਅ ਵੇਖ ਰਿਹਾ, ਤਾਂ ਉਸ ਨੂੰ ਵੇਖਦਿਆਂ ਪੁਲਿਸ ਮੁਲਾਜ਼ਮ ਵੱਲੋਂ ਜਿਹੜਾ ਜ਼ਰੂਰ ਥੱਲੇ ਤਾਰਿਆ ਜਾ ਰਿਹਾ, ਕਿਉਂਕਿ ਇਹ